ਤਪਦੀ ਗਰਮੀ ਤੋਂ ਬਾਅਦ ਬਰਸਾਤ ਨੇ ਜਿੱਥੇ ਲੋਕਾਂ ਨੂੰ ਰਾਹਤ ਦਿੱਤੀ ਹੈ, ਉੱਥੇ ਹੀ ਜ਼ਮੀਨ ਹੇਠਾਂ ਹੁਮਸ ਦੀ ਵਜ੍ਹਾ ਨਾਲ ਜ਼ਮੀਨ ਹੇਠਾਂ ਰਹਿਣ ਵਾਲੇ ਸੱਪਾਂ ਵਰਗੇ ਜੀਵ ਨੂੰ ਜ਼ਮੀਨਾਂ ਦੇ ਉੱਪਰ ਆਉਣੇ ਸ਼ੁਰੂ ਹੋ ਗਏ ਨੇ, ਜਿਸ ਵਜ੍ਹਾ ਨਾਲ ਜ਼ਿਲ੍ਹੇ ਵਿੱਚ ਸਨੇਕ ਬਾਈਟ ਦੇ ਕੇਸ ਸਿਵਲ ਹਸਪਤਾਲ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਨੇ। ਹੁਣ ਤੱਕ ਜ਼ਿਲ੍ਹੇ ਭਰ ਵਿੱਚ 4 ਕੇਸ ਸਨੇਕ ਬਾਈਟ ਦੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਕਿਸਾਨਾਂ ਨਾਲ ਕੇਸ ਜੁੜੇ ਹੋਏ ਨੇ, ਜਦਕਿ ਜੋ ਕਿਸਾਨ ਖੇਤਾਂ ਦੇ ਵਿੱਚ ਕੰਮ ਕਰਦੇ ਨੇ ਤਾਂ ਉਦੋਂ ਉਹਨਾਂ ਨੂੰ ਸਨੇਕ ਵੱਲੋਂ ਡੰਗਿਆ ਜਾਂਦਾ ਹੈ, ਜਿਸ ਦੇ ਨਾਲ ਸਿਵਲ ਹਸਪਤਾਲ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਉਹਨਾਂ ਦਾ ਇਸ ਮੌਸਮ ਦੇ ਬਾਰੇ ਕੀ ਕੁਝ ਕਹਿਣਾ ਹੈ।
ਕਿ ਅੱਜ ਕੱਲ੍ਹ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਆਮ ਤੌਰ 'ਤੇ ਦੇਖਣ 'ਚ ਆਇਆ ਹੈ ਕਿ ਜਿਹੜੇ ਸਨੇਕਸ ਜਾਂ ਸੱਪ ਜਿਹੜੇ ਹੈਗੇ ਆ, ਇਹ ਆਮ ਤੌਰ 'ਤੇ ਹੀ ਦੇਖਣ ਨੂੰ ਮਿਲਦੇ ਹੈਗੇ ਆ। ਜੇ ਕਿਸੇ ਨੂੰ ਖੁਦਾ ਨਾ ਖਾਸਤਾ ਜੇ ਸਨੇਕ ਬਾਈਟ ਹੋ ਜਾਂਦਾ ਹੈਗਾ ਤੇ ਤੁਰੰਤ ਉਸ ਪੇਸ਼ੈਂਟ ਨੂੰ ਸਿਵਲ ਹਸਪੀਟਲ ਲੈ ਕੇ ਆਉਣਾ ਚਾਹੀਦਾ ਹੈ। ਸਾਡੇ ਕੋਲ ਜਿਹੜੇ ਦੇ ਸਾਰੇ ਦੇ ਸਾਰੇ ਪੁਖਤਾ ਪ੍ਰਬੰਧ ਹੈਗੇ ਆ, ਚਾਹੇ ਕਿਸੇ ਵੀ ਕਿਸਮ ਦੀ ਮੈਡੀਸਨ ਹੈਗੀ ਹੈ ਜਾਂ ਐਂਟੀ ਸਨੇਕ ਵੇਨਮ ਹੈਗਾ ਹੈ। ਇਹ ਜਿਹੜੀ ਸੁਵਿਧਾ ਜਿਹੜੀ ਹੈਗੀ ਹੈ, ਸਰਕਾਰ ਵੱਲੋਂ ਟੋਟਲੀ ਫ੍ਰੀ ਹੈਗੀ ਹੈ ਤੇ ਇਹਦਾ ਜਿਹੜਾ ਇਲਾਜ ਹੈਗਾ, ਟੋਟਲੀ ਫ੍ਰੀ ਸਿਵਲ ਹਸਪੀਟਲ ਵਿਖੇ ਕੀਤਾ ਜਾਂਦਾ ਹੈਗਾ। ਇੱਕ ਮੈਂ ਤੁਹਾਨੂੰ ਹੋਰ ਵੀ ਤੁਹਾਡੇ ਰਾਹੀਂ ਲੋਕਾਂ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ ਕਿ ਜੇ ਜਿੰਨੇ ਵੀ ਸਨੇਕਸ ਆਏ ਆ ਆਪਾਂ ਨੂੰ ਦਿਖਦੇ ਹੈਗੇ ਆ, ਉਹਨਾਂ ਵਿੱਚੋਂ ਸਿਰਫ 2% ਜਿਹੜੇ ਸਨੇਕਸ ਹੈਗੇ ਆ, ਇਹ ਪੋਇਜ਼ਨਸ ਹੁੰਦੇ ਹੈਗੇ ਆ। ਇਸ ਕਰਕੇ ਬਹੁਤ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ ਤੇ ਜੇ ਸਨੇਕ ਬਾਈਟ ਹੋ ਹੀ ਜਾਂਦਾ ਹੈ ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਟੋਟਲੀ ਫ੍ਰੀ ਇਲਾਜ ਕਰਵਾ ਸਕਦੇ ਹੈ।
ਸਰ, ਹੁਣ ਤੱਕ ਕਿੰਨੇ ਕੁ ਕੇਸ ਹੈ ਇਸ ਵੇਲੇ ਪਤਾ ਚ ਹੋਏ?
ਇਸ ਵੇਲੇ ਇਸ ਮਹੀਨੇ ਲਗਭਗ 4 ਜਾਂ 5 ਪੇਸ਼ੈਂਟ ਜਿਹੜੇ ਹੈਗੇ, ਹੁਣ ਤੱਕ ਅਸੀਂ ਬਿਲਕੁਲ ਸਕਸੈਸਫੁਲੀ ਟਰੀਟ ਕਰ ਚੁੱਕੇ।